ਹਾਂਜੀ, ਅੱਜ ਆਪਾਂ ਬਣਾਈ ਜੀ ਛੋਲਿਆਂ ਦੀ ਦਾਲ ਰੈਸਟੋਰੈਂਟ ਸਟਾਈਲ ਵਾਲੀ, ਬਿਨਾਂ ਮਸਾਲਿਆਂ ਤੋਂ। ਜਿਵੇਂ ਕਿ ਰੈਸਟੋਰੈਂਟ ਹੋਟਲਾਂ ਵਿੱਚ ਬਹੁਤ ਹੀ ਮਸਾਲੇ ਪਾਉਂਦੇ ਨੇ, ਆਪਾਂ ਬਿਨਾਂ ਮਸਾਲਿਆਂ ਤੋਂ, ਜੋ ਘਰ ਵਿੱਚ ਮਸਾਲੇ ਹੁੰਦੇ, ਨੋਰਮਲ ਮਸਾਲੇ ਪਾ ਕੇ ਉਹ ਤੜਕਾ ਲਗਾ ਕੇ ਦਾਲ ਬਣਾਈ। ਸਿੰਪਲ ਦਾਲ, ਜਿੱਦਾਂ ਛੋਲਿਆਂ ਦੀ ਦਾਲ ਨੂੰ ਆਪਾਂ ਉਬਾਲਦੇ ਹਾਂ, ਬਸ ਉਹਦਾ ਜਿਹੜਾ ਤੜਕਾ ਆ ਉਹ ਲਗਾਇਆ ਥੋੜ੍ਹੇ ਜਿਹੇ ਮਸਾਲੇ ਪਾ ਕੇ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਜਿੱਦਾਂ ਆਪਾਂ ਜਦੋਂ ਰੈਸਟੋਰੈਂਟ 'ਚ ਦਾਲ ਖਾਂਦੇ ਹਾਂ, ਨਾਲ ਆਪਾਂ ਨੂੰ ਪਿਆਜ਼ ਨਾਲ ਅਚਾਰ ਦਿੰਦੇ ਆ, ਉਸੇ ਤਰ੍ਹਾਂ ਆਪਾਂ ਇਹ ਥਾਲੀ ਸਜਾਈ ਹੈ। ਇਸ ਤਰ੍ਹਾਂ ਤੁਸੀਂ ਵੀ ਬਣਾਓਗੇ ਤੇ ਉਂਗਲੀਆਂ ਚੱਟਦੇ ਰਹਿ ਜਾਓਗੇ, ਇੰਨੀ ਟੇਸਟੀ ਦਾਲ ਬਣੇਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਵਿੱਚ ਤੁਹਾਡਾ ਸਵਾਗਤ ਹੈ। ਕੱਲ੍ਹ ਆਪਾਂ ਗਏ ਸੀ ਸ਼ਹਿਰ, ਬੱਚਿਆਂ ਵਾਸਤੇ ਕੁਛ ਲੈਣ ਗਏ ਸੀ ਸਮਾਨ। ਪ੍ਰਭ ਨੇ ਆਪਣੇ ਵਾਸਤੇ ਡੋਲ ਲੈਣੀ ਸੀ, ਕਿਉਂਕਿ ਬਰਥਡੇ ਦਾ ਗਿਫਟ ਇਹਦਾ ਰਹਿੰਦਾ ਸੀ ਤੇ ਪਾਪਾ ਨੇ ਨਹੀਂ ਸੀ ਦਿੱਤਾ, ਇਸ ਵਾਸਤੇ ਉਹ ਗਈ ਸੀ ਡੋਲ ਲੈਣ। ਪਰ ਡੋਲ ਲੈਣ ਗਈ ਸੀ ਤੇ ਇਹਨੂੰ ਡੋਲ ਨਹੀਂ ਪਸੰਦ ਆਈ ਤੇ ਇਹਦੇ ਵਾਸਤੇ ਆਪਾਂ ਲੈਣ ਚਲੇ ਗਏ ਸੀ ਫਿਰ ਕੱਪੜੇ। ਕਿਹੜੇ ਕੱਪੜੇ ਲੈ ਕੇ ਆਂਦੇ ਮੈਂ ਤੁਹਾਨੂੰ ਦਿਖਾਨੀ ਆ। ਤੇ ਇਹ ਆਪਾਂ ਇਹਦੇ ਵਾਸਤੇ ਲੈ ਕੇ ਆਂਦੀ ਸੀ ਜੀਨ ਦੀ ਪੈਂਟ, ਇੱਕ ਲੈ ਕੇ ਆਂਦੀ ਸੀ, ਇੱਕ ਹੋ ਗਈ ਇਹਦੀ ਪੈਂਟ, ਤੇ ਨਾਲ ਆਪਾਂ ਲੈ ਕੇ ਆਂਦੀ ਸੀ ਟੀ-ਸ਼ਰਟ। ਇਹ ਹੈਗੀ ਜੀ ਇਸ ਦੀ ਟੀ-ਸ਼ਰਟ। ਜਿਵੇਂ ਹੁਣ ਅੱਜ ਕੱਲ੍ਹ ਰਿਵਾਜ ਚੱਲਦਾ ਪਿਆ ਨਾ, ਜਿਹੜੀ ਪ੍ਰਿੰਟਿੰਗ ਹੁੰਦੀ ਹੈ ਪਿੱਛੇ ਆ ਰਹੀ ਹੈ ਤੇ ਉਸ ਦਾ ਛੋਟਾ ਸਾਈਜ਼ ਜਿਹੜਾ ਹੁੰਦਾ ਅੱਗੇ ਫਰੰਟ ਤੇ ਵੀ ਆ ਰਿਹਾ, ਪਰ ਇਹਦਾ ਅਲੱਗ ਲੋਗੋ ਲੱਗਾ ਹੋਇਆ, ਡਿਜ਼ਾਈਨਿੰਗ ਇਹਦੀ ਅਲੱਗ ਹੈਗੀ ਤੇ ਪਿੱਛੇ ਪ੍ਰਿੰਟਿੰਗ ਜਿਹੜੀ ਇਹਦੀ ਅਲੱਗ ਹੈਗੀ ਹੈ। ਤੇ ਇੱਕ ਇਹ ਟੀ-ਸ਼ਰਟ ਲਈ ਸੀ, ਇੱਕ ਟੀ-ਸ਼ਰਟ ਆਪਾਂ ਇਹਦੇ ਵਾਸਤੇ ਲਈ ਇਹ ਵਾਲੀ, ਇਹ ਵਾਲੀ ਲਈ ਟੀ-ਸ਼ਰਟ। ਦੋ ਟੀ-ਸ਼ਰਟਾਂ ਲਈਆਂ ਸੀ ਇਹਦੀਆਂ। ਤੇ ਬਾਕੀ ਇਹਨੇ ਡੋਲ ਤੇ ਪਸੰਦ ਕੀਤੀ ਨਹੀਂ ਸੀ, ਉਹਨੂੰ ਰੱਟ ਲਾਈ ਹੋਈ ਸੀਗੀ ਸੌਕਸ ਲੈਣ ਵਾਸਤੇ। ਇਹ ਵਾਲੀਆਂ ਇਸਨੇ ਲਈਆਂ ਸੌਕਸਾਂ। ਦੇਖੋ ਇਸ ਜਿੱਦਾਂ ਨਾ ਮੈਨੂੰ ਤਾਂ ਚਲੋ ਵਧੀਆ ਨਹੀਂ ਲੱਗੀਆਂ, ਕਿਉਂਕਿ ਜੋਕਰਾਂ ਵਾਂਗ ਲੱਗਦੀਆਂ, ਜਿੱਦਾਂ ਜੋਕਰ ਹੁੰਦੇ ਨਾ ਉਹਨਾਂ ਦੇ ਪਾਇਆ ਹੁੰਦਾ ਇੱਦਾਂ ਮਲਟੀ ਕਲਰ ਦੇ ਸੂਟ, ਐਵੇਂ ਦੀਆਂ ਲੱਗਦੀਆਂ। ਇਹ ਹੈਗੀਆਂ ਸੌਕਸਾਂ, ਉੱਪਰ ਇਹਦੇ ਫਰਿਲ ਜਿਹੀ ਲੱਗੀ ਹੋਈ ਹੈ ਨੈਟ ਦੀ। ਇਹਦਾ ਪ੍ਰਾਈਸ ਜਿਹੜਾ ਸੀਗਾ ਇਹ 349 ਰੁਪਏ ਦੀ ਸਾਨੂੰ ਸੌਕਸ ਮਿਲੀਆਂ ਦੋ, 349 ਰੁਪਏ ਦੀਆਂ। ਤੇ ਇਸ ਤੋਂ ਬਾਅਦ ਵਿੱਚ ਆਪਾਂ ਲਿਆ ਮਨਪ੍ਰੀਤ ਦਾ, ਇੱਕ ਲਿਆ ਸੀ ਮਨਪ੍ਰੀਤ ਵਾਸਤੇ, ਆਹ ਮਨਪ੍ਰੀਤ ਵਾਸਤੇ ਲਿਆ ਸੀ। ਉਹ ਐਕਸਰਸਾਈਜ਼ ਵਗੈਰਾ ਕਰਦਾ, ਜਿਮ ਜੁਮ ਲਾਉਂਦਾ ਨਾ, ਇਸ ਕਰਕੇ ਇੱਕ ਆਹ ਵਾਲੀ ਨਾਲ ਟੀ-ਸ਼ਰਟ ਆ। ਇਹ ਆਪਾਂ ਨੂੰ ਦੋਨੋਂ ਚੀਜ਼ਾਂ ਪਈਆਂ ਸੀ 1799 ਰੁਪਏ ਦਾ ਸੈੱਟ ਮਿਲਿਆ, ਮਤਲਬ ਵੀ 1 ਰੁਪਿਆ ਘੱਟ, 1800 ਦਾ ਸਾਨੂੰ ਸੈੱਟ ਪਿਆ ਆ।
ਤੇ ਜਿਹੜੀ ਇਹਨੇ ਡੋਲ ਪਸੰਦ ਕੀਤੀ ਸੀ ਪਿਛਲੇ ਸਾਲ, ਉਹ ਸੀ ਇਹਦੀ ਇਹ ਵਾਲੀ ਡੋਲ, ਕਿਉਂਕਿ ਕੱਲ੍ਹ ਵੀ ਇਹਨੇ ਇਹੋ ਹੀ ਡੋਲ ਉੱਥੇ ਦੇਖੀ ਸੀ। ਇਹ ਪਿਛਲੇ ਸਾਲ ਇਹਦੇ ਬਰਥਡੇ ਤੇ ਇਹਦੇ ਪਾਪਾ ਨੇ ਇਹਨੂੰ ਦਿੱਤੀ ਸੀ, ਗਿਫਟ ਦਿੱਤਾ ਸੀ। ਇਹਦੀ ਖਾਸੀਅਤ ਇਹ ਵੇ, ਇਹਨੂੰ ਮੈਜਿਕ ਡੋਲ ਕਹਿੰਦੇ ਆ, ਕਿਉਂਕਿ ਜਿਹੜੀ ਇਹਦੀ ਸਕਰਟ ਹੈ ਨਾ, ਇਹਦਾ ਕਲਰ ਚੇਂਜ ਹੋ ਜਾਂਦਾ। ਜਦੋਂ ਬਹੁਤ ਜ਼ਿਆਦਾ ਠੰਡ ਹੁੰਦੀ ਨਾ, ਇਸ ਡਰੈਸ ਦਾ ਨਾ, ਸਕਰਟ ਦਾ ਕਲਰ ਚੇਂਜ ਹੋ ਜਾਂਦਾ ਹੈ। ਮਤਲਬ ਕਿ ਜਿਵੇਂ ਦਾ ਇਹ ਕਲਰ ਹੈ ਨਾ, ਇੱਦਾਂ ਦਾ ਕਲਰ ਹੋ ਜਾਂਦਾ ਹੈ। ਹੁਣ ਬਿਲਕੁਲ ਲਾਈਟ ਹੈ ਨਾ, ਫਿਰ ਇੱਦਾਂ ਦਾ ਡਾਰਕ ਕਲਰ ਹੋ ਜਾਣਾ। ਇਹ ਇਹਨੇ ਪਿਛਲੇ ਸਾਲ ਲਈ ਸੀ, ਇਹ ਵੀ ਇਹਨੂੰ 1650 ਦੀ ਮਿਲੀ ਸੀ। ਪਰ ਕੱਲ੍ਹ ਇਹਨੂੰ ਕੋਈ ਡੋਲ ਨਹੀਂ ਉੱਥੋਂ ਪਸੰਦ ਆਈ। ਬਸ ਇਹਦੀ ਰੱਟ ਲੱਗੀ ਹੋਈ ਸੀ ਇਹਨਾਂ ਸੌਕਸਾਂ ਦੇ ਉੱਪਰ, ਬਸ ਜੋਕਰਾਂ ਵਾਲੀਆਂ ਸੌਕਸ। ਜੀ ਦੇਖੋ ਜੀ, ਆ ਪ੍ਰਭ ਨੇ ਸੌਕਸਾਂ ਪਾਈਆਂ, ਦੇਖੋ ਕਿਵੇਂ ਦੀਆਂ ਲੱਗਦੀਆਂ ਪਈਆਂ। ਹੁਣ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਇਹ ਸਰਦੀਆਂ ਵਿੱਚ ਪਾਇਆ ਕਰੇਗੀ ਜਾਂ ਗਰਮੀਆਂ ਵਿੱਚ ਪਾਏਗੀ। ਜਿੱਦਾਂ ਨਾ ਯੋਕਰ ਦੇ ਕੱਪੜੇ ਹੁੰਦੇ, ਇਦਾਂ ਲੱਗਦੇ ਆ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ, ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। 3 ਵੱਜ ਚੁੱਕੇ ਨੇ। ਆਪਣੇ ਬਾਬੇ ਸ਼੍ਰੀ ਚੰਦ ਜੀ ਦਾ ਇੱਥੇ ਗੁਰਦੁਆਰਾ ਸਾਹਿਬ ਅਖੰਡ ਪਾਠ ਰੱਖੇ ਜਾਂਦੇ ਨੇ। ਉੱਥੇ ਅੱਜ ਤੋਂ ਅਖੰਡ ਪਾਠ ਸਟਾਰਟ ਕੀਤੇ ਹੋਏ ਨੇ ਤੇ ਮੈਂ ਅੱਜ ਫਿਰ ਜਿੰਨੇ ਵੀ ਕੱਪੜੇ ਸੀਗੇ ਸਾਰੇ ਹੀ ਮਸ਼ੀਨ 'ਚ ਪਾ ਕੇ ਧੋ ਲਏ ਸੀ, ਜਿਹੜੇ ਧੋਣ ਵਾਲੇ ਸੀ। ਬੈੱਡ ਦੀਆਂ ਚਾਦਰਾਂ ਵੀ ਧੋ ਲਈਆਂ ਸੀ, ਕਿਉਂਕਿ ਮੈਂ ਕਿਹਾ ਪਰਸੋਂ ਐਤਵਾਰ ਹੈ ਤੇ ਇਸ ਕਰਕੇ ਚਲੋ ਅਖੰਡ ਪਾਠ ਸ਼ੁਰੂ ਹੋ ਗਏ, ਫਿਰ ਉੱਥੇ ਜਾ ਕੇ ਆਪਾਂ ਸੇਵਾ ਕਰਨੀ ਹੁੰਦੀ ਹੈ। ਤੇ ਨਾਲੇ ਬੱਚਿਆਂ ਨੂੰ ਫਿਰ ਸੰਡੇ ਦੀ ਛੁੱਟੀ ਹੋਣੀ ਹੈ ਤੇ ਕੱਲ੍ਹ ਦੀ ਤੇ ਜਿਹੜੀ ਅੱਜ ਦੀ ਯੂਨੀਫਾਰਮ ਹੋਏਗੀ, ਉਹ ਫਿਰ ਆਪਾਂ ਐਤਵਾਰ ਨੂੰ ਧੋ ਲਾਂਗੇ। ਅੱਜ ਕਾਫੀ ਕੱਪੜੇ ਧੋਤੇ ਸੀਗੇ। ਬੱਚੇ ਜਾਣ ਲੱਗੇ ਟਿਊਸ਼ਨ ਤੇ। ਤੁਸੀਂ ਸ਼ਾਮ ਨੂੰ ਬੂਟ ਲੈਣ ਵੀ ਜਾਣੇ ਨੇ, ਬੂਟ ਲੈਣ ਵੀ ਜਾਣੇ ਨੇ। ਹਾਂ, ਜਾ ਕੇ ਸ਼ਾਮ ਨੂੰ ਲੈ ਆਇਓ। ਚਲੋ, ਬਾਏ ਬਾਏ। ਕੱਪੜੇ ਸੁੱਕ ਗਏ ਨੇ, ਲਾਹ ਲੈਣੇ ਇਹਨਾਂ ਨੂੰ, ਤਹਿਵਾਂ ਲਾ ਲਈਏ ਇਹਨਾਂ ਦੀਆਂ। ਕੁਝ ਇੱਧਰ ਪਾਏ ਸੀ ਕੱਪੜੇ, ਕੁਝ ਕੱਪੜੇ ਸਟੈਂਡ ਤੇ ਪਾਏ ਸੀ। ਇੱਧਰ ਕਰ ਦੇਣੇ, ਜਿਹੜੇ ਗਿੱਲੇ ਹੋਣਗੇ ਉਹ ਸੁੱਕ ਜਾਣਗੇ। ਏਸੀ ਦੀ ਹਵਾ ਪੈਂਦੀ ਰਹੂਗੀ ਨਾ ਪਿੱਛੋਂ, ਸੁੱਕ ਜਾਣਗੇ। ਹੁਣ ਆਪਾਂ ਦਾਲ ਨੂੰ ਤੜਕਾ ਲਾ ਲਈਏ। ਇਹਦੇ ਵਿੱਚ ਪਾਤਾ ਘਿਓ। ਘਿਓ ਗਰਮ ਹੋਣ ਦਈਏ ਪਹਿਲਾਂ।
ਤੇ ਦੂਜੇ ਪਾਸੇ ਆਪਾਂ ਰੱਖੀ ਹੋਈ ਦਾਲ, ਇਹਦੇ ਵਿੱਚ ਮੈਂ ਹਲਦੀ, ਲੂਣ, ਮਿਰਚ ਪਾਤੀ ਹੈ। ਹੁਣ ਇਸ ਨੂੰ ਆਪਾਂ ਤੜਕਾ ਲਾ ਲਈਏ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਜੀਰਾ ਪਾ ਦਈਏ। ਇੱਕ ਚਮਚਾ ਜੀਰਾ ਪਾਤਾ। ਤੇ ਇਹ ਮੈਂ ਬਰੀਕ ਕੱਟੇ ਹੋਏ ਪਿਆਜ਼ ਲਏ ਨੇ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਸੀ, ਇੱਕ ਟਮਾਟਰ, ਥੋੜ੍ਹਾ ਜਿਹਾ ਲਸਣ ਲਿਆ। ਜੀਰਾ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਪਾ ਦਈਏ। ਹੁਣ ਗੈਸ ਘੱਟ ਕਰਕੇ ਇਹਨੂੰ ਭੁੰਨ ਲਈਏ। ਥੋੜ੍ਹਾ ਜਿਹਾ ਲੂਣ ਪਾ ਦਿੰਦੇ ਹਾਂ, ਜਿਹੜੇ ਪਿਆਜ਼ ਟਮਾਟਰ ਹੋਣਗੇ ਨਾ, ਛੇਤੀ ਭੁੰਨੇ ਜਾਣਗੇ, ਥੋੜ੍ਹੇ ਸੌਫਟ ਛੇਤੀ ਹੋ ਜਾਣਗੇ। ਹੁਣ ਥੋੜ੍ਹੀ ਜਿਹੀ ਇਹਦੇ ਵਿੱਚ ਨਾ ਦੇਗੀ ਮਿਰਚ ਪਾ ਦਿੰਦੇ ਹਾਂ, ਇਹਦੇ ਨਾਲ ਕਲਰ ਵਧੀਆ ਆਏਗਾ। ਬਾਕੀ ਆਪਾਂ ਨੇ ਲਿਆ ਹੋਇਆ ਪਨੀਰ, ਇਹਨੂੰ ਆਪਾਂ ਛੋਟੇ ਛੋਟੇ ਪੀਸ 'ਚ ਕੱਟਿਆ, ਇਹਨੂੰ ਵਿੱਚ ਪਾ ਦਿੰਦੇ ਹਾਂ। ਥੋੜ੍ਹਾ ਜਿਹਾ ਰੋਸਟ ਕਰ ਦਿੰਦੇ, ਇਹਨੂੰ ਵੀ ਭੁੰਨ ਲੈਂਦੇ ਹਲਕਾ ਜਿਹਾ। ਪਨੀਰ ਵੀ, ਉੱਧਰ ਦਾਲ ਵੀ ਜਿਹੜੀ ਚੰਗੀ ਤਰ੍ਹਾਂ ਗਲ ਚੁੱਕੀ ਹੈ। ਹਲਕਾ ਜਿਹਾ ਇਹਨੂੰ ਪਨੀਰ ਨੂੰ ਭੁੰਨ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦਿੰਦੇ ਹਾਂ। ਦਾਲ ਵੀ ਆਪਣੀ ਗਲ ਚੁੱਕੀ ਹੈ, ਇਹਦੇ ਵਿੱਚ ਹੁਣ ਦਾਲ ਪਾ ਦਿੰਦੇ ਹਾਂ। ਇੱਕ ਉਬਾਲ ਆਉਣ ਦਿੰਦੇ ਹਾਂ ਦਾਲ ਨੂੰ। ਦਾਲ ਤੇ ਬਣ ਚੁੱਕੀ ਹੈ। ਜਿੱਦਾਂ ਆਪਾਂ ਨਾਰਮਲ ਸੀਟੀ ਲਗਾਈ ਦੀ ਨਾ, ਉੱਦਾਂ ਹੀ ਆਪਾਂ ਦਾਲ ਉਬਾਲ ਲਈ ਸੀ। ਜਦੋਂ ਦਾਲ ਸੌਫਟ ਹੋ ਗਈ ਤੇ ਤੜਕਾ ਆਪਾਂ ਲਗਾ ਲਿਆ। ਇਹਦੇ ਉੱਤੇ ਹੁਣ ਆਪਾਂ ਹਰਾ ਧਨੀਆ ਪਾ ਦਿੰਦੇ ਹਾਂ। ਜੇ ਇਹਨੂੰ ਤੁਸੀਂ ਸਜਾਉਣਾ ਚਾਹੁੰਦੇ ਹੋ, ਥੋੜ੍ਹੀ ਜਿਹੀ ਗਾਰਨਿਸ਼ਿੰਗ ਕਰਨਾ ਚਾਹੁੰਦੇ ਹੋ, ਉਹ ਵੀ ਆਪਾਂ ਕਰ ਲੈਂਦੇ ਹਾਂ। ਇਹ ਥੋੜ੍ਹੇ ਜਿਹੇ ਮੈਂ ਮਸਾਲੇ ਵਿੱਚੋਂ ਪਨੀਰ ਦੇ ਪੀਸ ਤੇ ਪਿਆਜ਼ ਕੱਢ ਲਿਆ ਸੀ, ਤੜਕਿਆ ਜਿਹੜਾ ਆਪਾਂ ਭੁੰਨਿਆ ਹੋਇਆ ਸੀ, ਕਿਉਂਕਿ ਇਹਦੇ ਉੱਪਰ ਆਪਾਂ ਇਹਦਾ ਸਜਾ ਲਾਂਗੇ। ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੰਦੇ ਹਾਂ ਤੇ ਬਹੁਤ ਹੀ ਟੇਸਟੀ ਦਾਲ ਇੱਦਾਂ ਬਣਦੀ ਹੈ। ਜੀ, ਜਿੱਦਾਂ ਕਿ ਆਪਾਂ ਰੈਸਟੋਰੈਂਟ ਵਿੱਚ ਜਾਂਦੇ ਹਾਂ, ਉੱਥੇ ਬਹੁਤ ਮਸਾਲਿਆਂ ਵਾਲੀ ਦਾਲ ਖਾਂਦੇ ਹਾਂ, ਬਿਨਾਂ ਮਸਾਲਿਆਂ ਤੋਂ ਬਹੁਤ ਹੀ ਜ਼ਿਆਦਾ ਸਵਾਦ ਟੇਸਟੀ ਆਪਣੀ ਛੋਲਿਆਂ ਦੀ ਦਾਲ ਬਣ ਕੇ ਤਿਆਰ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।